ਤੁਰ ਜਾ, ਤੁਰ ਜਾ, ਤੁਰ ਜਾ, ਮੇਰੇ ਕੋਲੋਂ ਤੁਰ ਜਾ ਨੀ। ਗੱਲ ਸੁਣ ਕੇ ਅੜੀਏ ਮੇਰੀ, ਘਰ ਵਾਪਸ ਮੁੜ ਜਾ ਨੀ। ਗੱਲ ਸੁਣ ਕੇ ਅੜੀਏ ਮੇਰੀ, ਘਰ ਵਾਪਸ ਮੁੜ ਜਾ ਨੀ। ਗੱਲਾਂ ਮਿੱਠੀਆਂ ਕਰ ਕਰ ਕੇ, ਗੱਲਾਂ ਮਿੱਠੀਆਂ ਕਰ ਕਰ ਕੇ, ਨਾ ਮੈਨੂੰ ਹੋਰ ਸਤਾ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ, ਨਿਭਾ। ਹੁਣ ਭੁੱਲ ਜਾ ਬੇਦਰਦੇ, ਸੀ ਕੀਤੀ ਮੁਹੱਬਤ ਆਪਾਂ। ਲੱਜ ਰੱਖਣੀ ਮਾਪਿਆਂ ਦੀ, ਤੈਨੂੰ ਵਾਰ ਵਾਰ ਗੱਲ ਆਖਾਂ। ਲੱਜ ਰੱਖਣੀ ਮਾਪਿਆਂ ਦੀ, ਤੈਨੂੰ ਵਾਰ ਵਾਰ ਗੱਲ ਆਖਾਂ। ਜ਼ਿੰਦਗੀ ਦੇ ਫਿੱਕੇ ਰੰਗਾਂ ਨੂੰ, ਜ਼ਿੰਦਗੀ ਦੇ ਫਿੱਕੇ ਰੰਗਾਂ ਨੂੰ ਸੂਹੇ ਰੰਗਾਂ ਨਾਲ ਮਿਲਾ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ, ਨਿਭਾ। ਦੇਵਾਂ ਲੱਖ ਮੁਬਾਰਕ ਨੀ, ਕੋਈ ਗਿਲਾ ਸ਼ਿਕਵਾ ਨੀ ਮੈਨੂੰ। ਹਰਦਮ ਰੱਖੂ ਯਾਦ ਕੁੜੇ, mehraj wala Gill ਤੈਨੂੰ। ਹਰਦਮ ਰੱਖੂ ਯਾਦ ਕੁੜੇ, mehraj wala Gill ਤੈਨੂੰ। ਨਾ ਤੋੜ ਜੱਗ ਦੀਆਂ ਰੀਤਾਂ ਨੂੰ, ਨਾ ਤੋੜ ਜੱਗ ਦੀਆਂ ਰੀਤਾਂ ਨੂੰ, ਮੇਰੀ ਇਹੋ ਮੰਨ ਸਲਾਹ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ। ਜੀਹਦੇ ਲੜ ਲਾਇਆ ਮਾਪਿਆਂ ਨੇ, ਬੱਸ ਹੁਣ ਉਹਦਾ ਸਾਥ ਨਿਭਾ, ਨਿਭਾ। ਧੰਨਵਾਦ। ਮੈਂ ਤੁਹਾਡਾ Gill mehraj wala। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।